ਸ਼੍ਰੋਮਣੀ ਅਕਾਲੀ ਦਲ ਦੀ ਚੁਣਨਗੇ। ਬੜਾ ਵਧੀਆ ਉਤਸ਼ਾਹ ਵਾ ਲੋਕਾਂ ਦੇ ਵਿੱਚ ਔਰ ਮੈਂ ਕਹਿੰਦਾ ਸਵੇਰੇ ਛੇ ਵਜੇ ਲੋਕ ਇੱਥੇ ਮੇਰੇ ਕੋਲ ਆ ਗਏ ਸੀਗੇ ਔਰ ਮੇਰੇ ਕੋਲ ਵਾਹਵਾ ਪਰਚੀਆਂ ਲੈ ਗਏ ਨੇ ਤੇ ਕੁਝ ਬੀਐਲਓ ਸਾਹਿਬਾਨ ਨੇ ਪਰਚੀਆਂ ਘਰੇ ਪਹੁੰਚਾ ਦਿੱਤੀਆਂ ਸੀਗੀਆਂ। ਲੋਕਾਂ ਦੇ ਖੁਦ ਫੋਨ ਆਏ ਮੈਨੂੰ ਵੀ ਪ੍ਰਧਾਨ ਜੀ, ਤੁਸੀਂ ਦੱਸੋ ਵੋਟ ਕਿੱਥੇ ਪਾਣੀ ਹੈ? ਮੈਂ ਕਿਹਾ ਉੱਥੇ ਹੀ ਪਾਣੀ ਜਿੱਥੇ ਆਪਾਂ ਪਹਿਲਾਂ ਪਾਉਂਦੇ ਹਾਂ, ਤੱਕੜੀ ਤੇ ਹੀ ਪਾਣੀ ਆ। ਮੈਂ ਕਿਹਾ ਜੋ ਆਪਾਂ ਪਹਿਲਾਂ ਗਲਤੀਆਂ ਕੀਤੀਆਂ, ਉਹ ਗਲਤੀਆਂ ਨਹੀਂ ਕਰਨੀਆਂ ਹੈਗੀਆਂ। ਤੇ ਬੜਾ ਉਤਸ਼ਾਹ ਵਾ, ਬਹੁਤ ਵਧੀਆ ਲੱਗ ਰਿਹਾ। ਜੀ ਵਾਹਵਾ ਆਏ ਨੇ ਜੀ, ਵਾਹਵਾ ਵਾਹਵਾ ਲੋਕ ਆਏ ਨੇ। ਤਾਂ ਹੁਣ ਅਸੀਂ ਐਸੀ ਅਹ, ਹੁਣ ਐਪ ਲੋਡ ਕਰ ਲਏ ਆ ਕਿਉਂਕਿ ਬਹੁਤ ਵੋਟਾਂ ਮਿਸ ਹੋਈਆਂ ਹੋਈਆਂ ਨੇ। ਥੋੜਾ ਜਿਹਾ ਜੇ ਆਪਾਂ ਕਹੀਏ ਨਾ ਵੀ ਡੋਰ ਟੂ ਡੋਰ ਬੀਐਲਓ ਸਾਹਿਬਾਨ ਪਹੁੰਚਾ ਸਕੇ ਨੇ ਵੋਟਾਂ, ਪਰਚੀਆਂ ਨਹੀਂ ਪਹੁੰਚਾ ਸਕੇ। ਆ ਹੁਣ ਅਸੀਂ, ਕਿਉਂਕਿ ਮੈਂ ਸਵੇਰ ਦਾ ਦੇਖ ਰਿਹਾ ਵੀ ਘੱਟੋ ਘੱਟ ਮੈਂ ਕਹਿੰਦਾ ਸੌ ਪਰਚੀ ਮੈਂ ਆਪਣੇ ਹੱਥ ਨਾਲ ਲਿਖਤੀ ਹੋਣੀ ਹੈ, ਸੌ ਡੇਢ ਸੌ ਪਰਚੀ। ਸੋ ਇਸ ਵਾਰਡ ਦੇ ਵਿੱਚ ਸਮਥਿੰਗ ਵੋਟ ਹੈਗੀ ਆ, ਸਾਡੇ ਬੂਥ ਦੇ ਵਿੱਚ ਲਗਭਗ ਪੰਜ ਹਜ਼ਾਰ ਦੇ ਕਰੀਬ ਹੋਊਗੀ ਸਾਡਾ ਇੰਨੇ ਵਾਰਡ ਦੇ ਵਿੱਚ, ਇਸ ਵਾਰਡ ਦੇ। ਦੇਖੋ ਜੀ, ਜਦੋਂ ਬਾਦਲ ਸਾਹਿਬ ਨੇ ਆਉਣਾ ਹੁੰਦਾ ਤਾਂ ਬੱਦਲ ਆ ਜਾਂਦੇ ਨੇ। ਮੌਸਮ ਸਵੇਰੇ ਵਧੀਆ ਹੋ ਗਿਆ ਸੀ, ਬੱਦਲ ਆ ਗਏ ਸੀ, ਇਹਦਾ ਮਤਲਬ ਬਾਦਲ ਆ ਰਹੇ ਆ, ਵੋਟਾਂ ਪਾ ਕੇ ਭੁਗਤਾਨ।